ਸਰਦੂਲਗੜ੍ਹ ਤੋਂ ਆਇਆ ਜੀ।
ਕਿੱਥੋਂ ਜੀ?
ਸਰਦੂਲਗੜ੍ਹ ਤੋਂ।
ਅੱਛਾ ਜੀ, ਕਾਹਦੀ ਪ੍ਰੋਬਲਮ?
ਮੇਰੇ ਗੋਡੇ ਦੀ ਪ੍ਰੋਬਲਮ ਸੀ, ਕਾਫੀ ਚਿਰ ਹੀ ਹੋ ਗਿਆ, ਚਾਰ ਪੰਜ ਸਾਲ ਹੋ ਗਏ।
ਅੱਛਾ ਜੀ, ਠੀਕ ਹੈ ਜੀ।
ਅਤੇ ਇਹ ਡਾਕਟਰ ਸਾਹਿਬ ਬਾਰੇ ਮੈਨੂੰ ਪਤਾ ਲੱਗਿਆ।
ਹਾਂਜੀ,
ਮੈਂ ਫਸਟ ਟਾਈਮ ਹੀ ਆਇਆ ਸੀ, ਪੰਜ ਦਿਨ ਹੋਏ ਹੈ।
ਠੀਕ
ਅਤੇ ਅੱਜ ਮੈਨੂੰ ਇੰਨਾ ਆਰਾਮ ਹੈ ਵੀ ਰਾਤ ਨੂੰ ਬੜੇ ਆਰਾਮ ਨਾਲ ਸੋਇਆ, ਨਹੀਂ ਨਾ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ।
ਜੀ।
ਅਤੇ ਪੰਦਰਾਂ।
ਅੱਛਾ ਅੱਛਾ ਅੱਛਾ, ਹੁਣ ਆਰਾਮ ਆ ਬਿਲਕੁਲ?
ਹਾਂਜੀ, ਹੁਣ ਥੋੜ੍ਹਾ ਥੋੜ੍ਹਾ ਕਿਤੇ ਕਿਤੇ ਦਰਦ ਹੋਣ ਥੋੜ੍ਹੀ ਵਾਰ 'ਚ ਨਾ।
ਕੋਈ ਪੈਸੇ ਤਾਂ ਨਹੀਂ ਹੈਗੇ ਕੋਈ ਬਾਹਲੇ ਲੈਂਦੇ?
ਨਾ ਨਾ ਜੀ, ਕੋਈ ਫਾਇਦਾ ਨਹੀਂ ਜ਼ਿਆਦਾ।
ਅੱਛਾ, ਠੀਕ ਹੈ ਜੀ। ਆਪਣੇ ਪ੍ਰੋਬਲਮ ਸੀ ਕਾਹਦੀ ਜੀ?
ਹਾਂ, ਆਹ ਉਰੇ ਕੁੱਲੇ ਤੋਂ ਚੱਲਦਾ।
ਅੱਛਾ ਜੀ, ਹੁਣ ਕਿਵੇਂ ਆ ਜੀ?
ਠੀਕ ਹੈ ਜੀ, ਮੇਰੇ ਤਾਂ ਇੱਕ ਵਾਰੀ 'ਚ ਹੀ। ਆਹ ਦੂਜੀ ਵਾਰ ਆਇਆ।
ਹੈ ਜੀ?
ਦੂਜੀ ਵਾਰ ਆਇਆ ਇੱਕ ਵਾਰ।
ਅੱਛਾ, ਦੂਜੀ ਵਾਰ ਆਏ ਹੋ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਖੜੇ ਹਾਂ ਪਿੰਡ ਮੂਸੇ। ਜਦੋਂ ਮੂਸੇ ਦਾ ਨਾਮ ਆਉਂਦਾ ਤਾਂ ਸਿੱਧੂ ਮੂਸੇ ਵਾਲਾ ਚੇਤੇ ਆਉਣਾ ਤਾਂ ਲਾਜ਼ਮੀ ਆ। ਤਾਂ ਇੱਧਰ ਆ ਗਈ ਸਿੱਧੂ ਮੂਸੇ ਵਾਲੇ ਦੀ ਸਮਾਧ ਤੇ ਇੱਧਰਲੀ ਸਾਈਡ ਆ ਗਈ ਕੋਠੀ। ਤੇ ਇੱਕ ਭੈਣ ਆ ਇੱਥੇ, ਮੂਸੇ ਵਾਲੀ ਭੈਣ ਦੇ ਨਾਂ ਤੋਂ ਮਸ਼ਹੂਰ ਆ। ਕੌਣ ਆ? ਗਗਨਦੀਪ ਕੌਰ। ਤੇ ਇਲਾਜ ਕਾਹਦਾ ਕਰਦੇ ਆ? ਢੂਹੀ ਦਾ, ਡਿਸਕ ਦਾ, ਗੋਡਿਆਂ ਦਾ, ਮੋਢਿਆਂ ਦਾ, ਲੱਤਾਂ ਦਾ, ਬਾਹਾਂ ਦਾ ਦਰਦ, ਸਰਵਾਈਕਲ ਦਾ ਇਲਾਜ ਤਸੱਲੀ ਬਖਸ਼ ਕੀਤਾ ਜਾਂਦਾ। ਤਾਂ ਦੱਸਦੀ ਮੇਨ ਰੋਡ ਦੇ ਨਾਲ ਹੀ ਭੈਣ ਦਾ ਜਿਹੜਾ ਹੈਗਾ ਸੈਂਟਰ ਹੈ, ਫਿਜ਼ੀਓਥੈਰੇਪੀ ਸੈਂਟਰ। ਤੇ ਆਪਾਂ ਗੱਲਬਾਤ ਕਰਾਵਾਂਗੇ ਭੈਣ ਗਗਨਦੀਪ ਦੇ ਨਾਲ। ਆਜੋ ਕਰਦੇ ਹਾਂ ਗੱਲਬਾਤ ਵੀ ਕਿੰਨੇ ਕੁ ਪੇਸ਼ੈਂਟ ਆਉਂਦੇ ਆ ਤੇ ਕਿੰਨੇ ਕੁ ਟਾਈਮ ਦੇ ਵਿੱਚ ਉਹਨਾਂ ਦਾ ਹੱਲ ਆ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਭੈਣ ਕੋਲ ਆ, ਗਗਨਦੀਪ ਕੌਰ ਕੋਲੇ ਮੂਸੇ। ਤੇ ਆਪਣੀ ਇੱਕ ਵਾਰ ਲੋਕੇਸ਼ਨ ਦੱਸ ਦਿਓ ਜੀ। ਵੈਸੇ ਮੈਂ ਦੱਸ ਦਿਓ ਜੀ।
ਮੂਸਾ ਵੀਰੇ ਮੇਨ ਬੱਸ ਸਟੈਂਡ 'ਤੇ ਹੈ ਆਪਣਾ ਜੀ, ਏਕਮ ਫਿਜ਼ੀਓਥੈਰੇਪੀ ਸੈਂਟਰ ਵੀਰੇ।
ਠੀਕ ਹੈ ਜੀ। ਤੇ ਆਪਣਾ ਇੱਥੇ ਇਲਾਜ ਕਾਹਦੇ ਕਾਹਦੇ ਹੁੰਦੇ ਆ ਜੀ?
ਲੇ ਇਲਾਜ ਵੀਰੇ ਗੋਡੇ ਮੋਢੇ ਢੂਈ ਦਾ, ਸਰਵਾਈਕਲ ਦਾ, ਇੱਕ ਲੱਤ 'ਚ ਦਰਦ ਹੈ, L five S one sciatica pain ਦਾ।
ਤਸੱਲੀ ਬਖਸ਼ ਹੋਣਗੇ ਜੀ?
ਤਸੱਲੀ ਬਖਸ਼ ਬਾਈ ਜੀ, ਬਿਲਕੁਲ ਬਾਈ ਜੀ।
ਬਿਲਕੁਲ। ਆਹ ਪੇਸ਼ੈਂਟ ਫਿਰ ਕਿੰਨੇ ਕੁ ਟਾਈਮ ਦੇ ਵਿੱਚ ਆਏ ਹੋਏ ਆ ਜੀ? ਹਾਂ,
ਇਹ ਬਾਈ ਛੇਵੇਂ ਮਹੀਨੇ ਤੋਂ ਲੱਗਿਆ ਹੋਇਆ ਰਜਿਸਟਰ, ਜੂਨ ਤੋਂ, ਛੇਵੇਂ ਮਹੀਨੇ ਤੋਂ ਜੀ।
ਛੇਵੇਂ ਮਹੀਨੇ ਤੋਂ ਤੇ ਹਜੇ ਤੱਕ ਮਨ ਡੇਲੀ ਦੇ ਆਉਂਦੇ ਆ।
ਡੇਲੀ ਦੇ ਆਉਂਦੇ ਆ ਜੀ।
ਕੋਈ ਰੇਟ ਰੂਟ ਤਾਂ ਨਹੀਂ ਜ਼ਿਆਦਾ ਹੈਗੇ ਜੀ?
ਨਹੀਂ ਬਾਈ, ਸੌ ਤੋਂ ਉਹੀ ਚਾਰ ਸਾਢੇ ਚਾਰ ਸੌ ਐਵਰੇਜ ਤੱਕ ਐਂਡ ਤੱਕ।
ਸੌ ਤੋਂ ਚਾਰ ਸੌ ਤੱਕ ਐਂਡ ਹੈਗਾ। ਤੇ ਇਹਦੇ ਵਿੱਚ ਕੋਈ ਬਾਰੇ ਬੂਰੇ ਲਾਉਂਦੇ ਆ ਜਾਂ ਕਿਹੜੀ?
ਨਹੀਂ ਬਾਈ, ਇਕੱਲਾ ਹੱਥ ਨਾਲ ਹੀ ਆਪਦਾ ਕਰਨਾ ਹੈਗਾ, ਹੱਥ ਨਾਲ ਹੀ ਕਰਨਾ ਜੋ ਵੀ ਕਰਨਾ, ਕੋਈ ਬਾਰਾ ਨਹੀਂ, ਕੋਈ ਕੁਛ ਨਹੀਂ ਕਰਨਾ ਹੈਗਾ ਗਾ, ਮਸ਼ੀਨ ਕੁਛ ਵੀ ਨਹੀਂ।
ਅੱਛਾ, ਹੱਥ ਨਾਲ ਹੀ ਕੋਈ ਨਹੀਂ ਤਾਂ ਜ਼ਿਆਦਾ ਬਾਰਾਂ ਪੱਟੀਆਂ ਵਾਲਾ ਕੋਈ।
ਨਹੀਂ ਬਾਈ ਜੀ, ਇਹੋ ਜਿਹਾ ਕੁਛ ਕੁਛ ਨਹੀਂ, ਹੱਥ ਨਾਲ ਕੰਮ ਹੁੰਦਾ।
ਅੱਛਾ, ਠੀਕ ਹੈ ਜੀ।
ਹਾਂਜੀ।
ਕਿੱਥੋਂ ਕਿੱਥੋਂ ਆਏ ਹੋਏ ਆ ਪੇਸ਼ੈਂਟ?
ਪੇਸ਼ੈਂਟ ਬਈ ਕੋਈ ਸਰਦੂਲਗੜ੍ਹ ਤੋਂ ਹੈ, ਕੋਈ ਬੋਹਾ ਤੋਂ ਹੈ, ਕੁਛ ਬਾਹਰ ਬੈਠੇ ਹੈਗੇ।
ਕਿੰਨਾ ਕੁ ਟਾਈਮ ਪਹਿਲਾਂ ਤੁਹਾਡੇ ਤੋਂ ਫਿਰ ਉਹ ਅਪਾਇੰਟਮੈਂਟ ਲੈਣੀ ਪਊਗੀ? ਕਈ ਵਾਰੀ ਪੇਸ਼ੈਂਟ ਜ਼ਿਆਦਾ ਹੁੰਦੇ ਆ ਜਾਂ ਜ਼ਿਆਦਾ ਟਾਈਮ।
ਜ਼ਿਆਦਾ ਹੁੰਦਾ ਵੀਰੇ, ਇੱਕ ਦਿਨ ਪਹਿਲਾਂ ਕਾਲ ਕਰ ਲੈਣਾ ਆਪਦੇ, ਕਾਲ ਕਰ ਲੈਣਾ।
ਅੱਛਾ, ਕਾਲ ਕਰ ਲਓ, ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਜਦੋਂ ਵੀ।
ਹਾਂ ਹਾਂ, ਕਾਲ ਕਰ ਲੈਣਾ ਆਪਦਾ ਆਉਣ ਤੋਂ ਪਹਿਲਾਂ ਜੀ।
ਹਾਂ, ਤਾਂ ਕਿੰਨਾ ਕੁ ਟਾਈਮ ਦਾ ਪੁਰਾਣਾ ਕੋਈ ਦਿੱਕਤ ਹੋਵੇ, ਪ੍ਰੋਬਲਮ ਹੋਵੇ, ਕਿੰਨੀ ਵੀ ਪੁਰਾਣਾ?
ਕਿੰਨੀ ਵੀ ਪੁਰਾਣੀ ਹੋਵੇ ਵੀਰੇ, ਜ਼ਿਆਦਾਤਰ S one S L five ਅਤੇ ਐਸ ਵਨ ਵਾਲਿਆਂ ਨੂੰ ਜ਼ਿਆਦਾ ਪੁਰਾਣੇ ਹੁੰਦੇ ਆ ਇਹ, ਇਹੀ ਚੀਜ਼ਾਂ 'ਚ ਦਿੱਕਤ ਵੱਧ ਹੁੰਦੀ, ਜਾਂ ਗੋਡਾ ਜ਼ਿਆਦਾ ਪੁਰਾਣਾ ਹੁੰਦਾ, ਇਹ ਚੀਜ਼ਾਂ 'ਚ ਹੁੰਦੇ ਹਾਂ।
ਹੂੰ ਗੋਡਾ ਜ਼ਿਆਦਾ ਅੱਜ ਕੱਲ੍ਹ ਨਹੀਂ ਤਾਂ ਕਈ ਵਾਰੀ ਗੋਡੇ ਬਦਲਣ ਤੱਕ ਵੀ ਨੌਬਤ ਆ ਜਾਂਦੀ ਹੈਗੀ।
ਹਾਂ, ਉਹ ਦੇਖ ਕੇ ਵੀਰੇ, ਕਿਨੇ ਦੇਖ ਕੇ ਮਤਲਬ ਕਿੰਨੀ ਫਲੈਕਸੀਬਿਲਟੀ ਹੈ ਗੋਡੇ 'ਚ, ਇਹ ਚੀਜ਼ ਨੂੰ ਦੇਖ ਕੇ।
ਉਹ ਦੇਖ ਕੇ, ਮਤਲਬ ਇਹ ਨਹੀਂ ਹੈਗਾ ਵੀ। ਜੀ ਜੀ ਹਾਂ।
ਹਾਂ, ਇਹ ਚੀਜ਼ ਹੈ।
ਤੁਹਾਡੀ ਸਟੱਡੀ ਦੀ ਆਪਾਂ ਗੱਲ ਕਰੀਏ ਜੀ,
ਮੇਰੀ ਵੀਰੇ ਡਬਲ ਐਮ ਏ ਹੈ, ਬੀ ਐਡ ਹੈ, M S C computer science ਹੈ, ਨਾਲ ਫਿਜ਼ੀਓਥੈਰੇਪਿਸਟ ਹੈ।
ਫਿਜ਼ੀਓਥੈਰੇਪੀ ਦਾ ਕੀਤਾ ਹੋਇਆ। ਇਹ ਨਹੀਂ ਹੈਗਾ ਵੀ ਆਪਾਂ ਉਹ ਬੋਰਡ ਲਾ ਕੇ ਬੈਠ ਗਏ, ਫਿਜ਼ੀਓਥੈਰੇਪੀ ਦਾ ਸਪੈਸ਼ਲਿਸਟ ਨੇ।
ਹਾਂਜੀ, ਕੀਤਾ ਹੋਇਆ। ਹਾਂਜੀ ਹਾਂਜੀ, ਕੀਤਾ। ਹਾਂਜੀ
ਤਾਂ ਤਾਂ ਕਰਕੇ ਇੰਨੇ ਪੇਸ਼ੈਂਟ ਆਉਂਦੇ। ਆਪਾਂ ਰਜਿਸਟਰ ਵੀ ਦਿਖਾਇਆ ਤੇ ਬਾਕੀ ਪੇਸ਼ੈਂਟਾਂ ਨਾਲ ਵੀ ਗੱਲ ਕਰਦੇ ਵੀ ਕਿੱਥੋਂ ਕਿੱਥੋਂ ਆਇਆ, ਕੀ ਕੀ ਪ੍ਰੋਬਲਮ ਸੀ।
ਹਾਂਜੀ
ਆਪਾਂ ਚੱਲੀਏ ਜੀ, ਕਰੀਏ ਗੱਲ।
ਹਾਂਜੀ, ਹਾਂਜੀ।
ਮੈਨੂੰ ਢੂਹੀ ਦੀ ਸਮੱਸਿਆ ਜੀ।
ਕਿੰਨੇ ਕੁ ਟਾਈਮ ਤੋਂ ਆ?
ਮੈਨੂੰ ਹੈ ਤਾਂ ਦੇਖੋ ਦੋ ਹਜ਼ਾਰ ਗਿਆਰਾਂ ਤੋਂ ਹੈ ਜੀ, ਲੇਕਿਨ ਪੰਜ ਛੇ ਦਿਨ ਹੋ ਗਏ, ਬਹੁਤ ਜ਼ਿਆਦਾ ਤਕਲੀਫ ਸੀਗੀ ਅਤੇ ਮੈਂ ਬਠਿੰਡੇ ਡਾਕਟਰ ਅਜੇ ਗੁਪਤੇ ਕੋਲ ਜਾਣਾ ਸੀਗਾ ਅਤੇ ਮੈਨੂੰ ਰਾਹ 'ਚ ਪਤਾ ਲੱਗਿਆ ਇਹਨਾਂ ਦਾ ਮਿਲ ਗਿਆ ਐਡਰੈਸ ਜੀ ਵੀ ਇੱਕ ਵਾਰੀ ਤੁਸੀਂ ਉਹਨਾਂ ਨੂੰ ਚੈੱਕ ਕਰਾ ਲਓ।
ਗਿਆਰਾਂ ਤੋਂ ਜੀ। ਜੀ ਜੀ ਹੂੰ।
ਤਾਂ ਇਹਨਾਂ ਨੂੰ ਮੈਂ ਚੈੱਕ ਕਰਾਇਆ, ਅੱਸੀ ਪਰਸੈਂਟ ਫਰਕ ਹੈ ਜੀ।
ਸੱਚ ਹੀ ਦੱਸਣਾ ਆਪਾਂ ਜਿੰਨੇ ਵੀ ਹੈਗੇ ਆ।
ਨਹੀਂ, ਬਿਲਕੁਲ ਹੈ ਰੀਅਲ ਗੱਲ ਹੈ, ਕੋਈ ਆਪਾਂ ਕੋਲੋਂ ਨਹੀਂ ਲੈ ਕੇ ਰਹੇ, ਨਾ ਹੀ ਆਪਾਂ ਨੂੰ ਮੈਡਮ ਜਾਣਦੇ, ਨਾ ਹੀ ਮਤਲਬ ਆਪਾਂ ਪਹਿਲੀ ਵਾਰ ਹੀ ਮਿਲੇ ਹੈਗੇ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ, ਹਾਂ ਬਿਲਕੁਲ, ਪਹਿਲੀ ਵਾਰ ਮਿਲਿਆ ਤਾਂ।
ਹਾਂਜੀ।
ਅਤੇ ਕੋਈ ਇਹਨਾਂ ਦੀ ਚਾਰਜ ਨਹੀਂ, ਫੀਸ ਨਹੀਂ ਸੀ ਜ਼ਿਆਦਾ।
ਠੀਕ ਹੈ ਜੀ, ਜ਼ਿਆਦਾ ਫੀਸ ਵੀ ਨਹੀਂ ਗੀ।
ਨਾ ਜੀ ਨਾ।
ਕਈ ਵਾਰ ਆਪਾਂ ਨੂੰ ਗਲਤ ਫਹਿਮੀ ਦੇ ਵਿੱਚ ਪਾ ਕੇ ਆਪਰੇਸ਼ਨ ਤੱਕ ਵੀ ਲੈ ਜਾਂਦੇ ਆ ਨਾ।
ਨਹੀਂ, ਹਾਂਜੀ।
ਤੁਸੀਂ ਤਾਂ ਬਹੁਤ ਗੇੜੇ ਖਾਦੇ ਹੋਣੇ ਫਿਰ, ਗਿਆਰਾਂ ਤੋਂ ਲੈ ਕੇ ਪ੍ਰੋਬਲਮ ਆਈ।
ਮੈਂ ਜੀ ਡਾਕਟਰ ਕੋਈ ਨਹੀਂ ਛੱਡਿਆ ਜੀ, ਡਾਕਟਰ ਰਾਜ ਬਹਾਦਰ ਕੋਲ ਵੀ ਦੇਖਿਆ ਜੀ, ਲੇਕਿਨ ਮੇਰੀ ਸੈਟਿਸਫੈਕਸ਼ਨ ਨਹੀਂ ਹੋਈ।
ਠੀਕ ਹੈ ਜੀ। ਹੂੰ
ਜਿਹੜੀ ਮੈਨੂੰ ਹੁਣ ਪਰਸੋਂ ਤਸੱਲੀ ਹੋ ਰਹੀ ਹੈ, ਮੈਂ ਸਪੈਸ਼ਲ ਫੋਨ ਕਰਿਆ ਮੈਡਮ ਨੂੰ, ਕਹਿੰਦੇ ਵੀ ਤੁਹਾਡੀ ਜਿਹੜੀ ਪੇਨ ਹੈ ਉਹ ਤਸੱਲੀ ਕਰਾ।
ਹੂੰ ਹੂੰ ਹੂੰ। ਸੀਗਾ ਕਿੱਥੋਂ ਜੀ?
ਮੈਂ ਸਰਦੂਲਗੜ੍ਹ ਤੋਂ ਆਇਆ ਜੀ, ਸਰਦੂਲਗੜ੍ਹ ਤੋਂ।
ਅੱਛਾ ਜੀ, ਕਾਹਦੀ ਪ੍ਰੋਬਲਮ?
ਮੇਰੇ ਗੋਡੇ ਦੀ ਪ੍ਰੋਬਲਮ ਸੀ, ਕਾਫੀ ਚਿਰ ਹੀ ਹੋ ਗਿਆ, ਚਾਰ ਪੰਜ ਸਾਲ ਹੋ ਗਏ।
ਅੱਛਾ ਜੀ, ਠੀਕ ਹੈ ਜੀ।
ਅਤੇ ਇਹ ਡਾਕਟਰ ਸਾਹਿਬ ਬਾਰੇ ਮੈਨੂੰ ਪਤਾ ਲੱਗਿਆ।
ਹਾਂਜੀ।
ਮੈਂ ਫਸਟ ਟਾਈਮ ਹੀ ਆਇਆ ਸੀ, ਪੰਜ ਦਿਨ ਹੋਏ ਹੈ।
ਠੀਕ
ਅਤੇ ਅੱਜ ਮੈਨੂੰ ਇੰਨਾ ਆਰਾਮ ਹੈ ਵੀ ਰਾਤ ਨੂੰ ਬੜੇ ਆਰਾਮ ਨਾਲ ਸੋਇਆ, ਨਹੀਂ ਨਾ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ।
ਜੀ।
ਅਤੇ ਪੰਦਰਾਂ ਵੀਹ ਪਰਸੈਂਟ ਆਰਾਮ ਹੈ।
ਅੱਛਾ ਅੱਛਾ ਅੱਛਾ। ਆਰਾਮ ਆ ਪੂਰਾ।
ਹਾਂਜੀ
ਦਿੱਕਤ ਆਪਾਂ ਕਹਿ ਸਕਦੇ ਹਾਂ ਵੀ ਤੁਸੀਂ ਆ ਸਕਦੇ ਹੋ ਜਿਹੜੇ ਵੀ ਹੈਗੇ ਆ
ਇਹ
ਹਾਂਜੀ ਹਾਂਜੀ ਮੈਂ
ਨਾ।
ਵੀ ਇੱਕ ਰਿਟਾਇਰ ਟੀਚਰ ਨੇਗੇ,
ਸੈਕਿੰਡ ਟਾਈਮ ਆਇਆ,
ਅੱਛਾ,
ਟੀਚਰ ਨੇ, ਲੈਕਚਰ।
ਹਾਂ ਸੈਕਿੰਡ ਟਾਈਮ ਆਇਆ ਮੈਂ, ਔਰ ਬੜੀ ਖੁਸ਼ੀ ਹੈ ਮੈਨੂੰ ਵੀ ਬੇਟੀ ਕੰਮ ਠੀਕ ਕਰ ਰਹੀ ਹੈ।
ਠੀਕ ਹੈ ਜੀ। ਜੀ, ਚਲੋ ਚਲੋ, ਚੰਗੀ ਗੱਲ ਹੈ ਜੀ, ਆਪਾਂ ਦਾ ਗਾਂਹ ਦੱਸਣਾ ਵੀ ਬਣਦਾ ਨਾ ਜਿੱਥੇ।
ਹਾਂਜੀ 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 ਗਾਂਹ ਦੱਸ ਰਹੇ ਹਮ ਆਏ ਹੈ ਗ੍ਰਾਹਕ, कल भी आए इनके पास।
ਬਿਲਕੁਲ, ਹਾਂਜੀ ਹਾਂਜੀ ਹਾਂ, ਕਿਉਂਕਿ ਹਰ ਇੱਕ ਦਾ ਪੈਸੇ ਦਾ ਵੀ ਫਾਇਦਾ ਹੋਣਾਗਾ ਤੇ ਡਾਕਟਰੀ ਇਲਾਜ ਤੋਂ ਵੀ ਆਪਾਂ ਬਚਾਂਗੇ ਫਿਰ।
ਹਾਂਜੀ ਹਾਂਜੀ ਹਾਂ ਹਾਂ, ਪੈਸੇ ਨਾਲ ਵੀ ਕੋਈ ਠੀਕ ਨਹੀਂ ਹੁੰਦੇ ਨਾ ਹੁਣ।
ਹਾਂ, ਬਿਲਕੁਲ ਨਹੀਂ ਹੁੰਦੇ ਜੀ, ਪੈਸੇ ਨਾਲ ਵੀ ਠੀਕ ਨਹੀਂ ਹੁੰਦੇ।
ਹਾਂ, ਹੁਣ ਫਸਟ ਟਾਈਮ ਆਰਾਮ ਆ ਰਿਹਾ, ਇਸ ਤਰ੍ਹਾਂ ਆਰਾਮ ਆਏਗਾ। ਹਾਂ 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 ਔਰ ਬਿਲਕੁਲ ਖੁਸ਼ੀ ਹੈ ਮੈਨੂੰ ਮੈਨੂੰ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਬੜੀ ਆਸ ਲੈ ਕੇ ਆਇਆ, ਦੇਖ ਰਹੇ ਹੋ, ਕਹਿੰਦਾ ਆਸ ਮੈਂ ਕਹਿੰਦਾ ਮੈਂ ਪੂਰੀ ਕਰੂੰਗੀ ਆਸ।
ਰਿਲੈਕਸ ਜਿਹੜੇ ਬੰਦੇ ਨੂੰ ਪੀੜ ਮਹਿਸੂਸ ਹੁੰਦੀ ਹੈ, ਦਰਦ ਮਹਿਸੂਸ ਹੁੰਦਾ, ਉਹੀ ਜਾਣਦਾ। ਹੁਣ ਤੁਹਾਡੇ ਹਾਵ ਭਾਵ ਦੱਸ ਰਹੇ ਚਿਹਰੇ ਦੇ। ਹਾਂਜੀ ਜੀ ਜੀ ਜੀ। ਨਹੀਂ, ਆਸ ਨਹੀਂ ਟੁੱਟਣ ਦਿੰਦੇ ਜੀ ਇਹ। ਜੀ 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 ਜੀ, Thank you.
ਹਾਂਜੀ, thank.
ਕਿਹੜਾ ਪਿੰਡ ਹੈ ਜੀ ਆਪਣਾ?
ਦਰਿਆਪੁਰ ਜੀ।
ਦਲੀਆਪੁਰ। ਕਾਹਦੀ ਪ੍ਰੋਬਲਮ ਸੀਗੀ?
ਹਾਂ ਜੀ, ਲੱਤ ਤੇ ਢੂਹੀ ਦੀ ਤੀ।
ਹੁਣ ਕਿਵੇਂ ਆ?
ਹੁਣ ਠੀਕ ਹੈ ਜੀ, ਵਧੀਆ।
ਕਿੰਨਾ ਕੁ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਤਿੰਨ ਹਫ਼ਤੇ ਚਾਰ ਹੋ ਗਏ ਜੀ।
ਕਿੱਥੋਂ ਪ- ਪਤਾ ਲੱਗਿਆ ਸੀ ਵੀਰੇ ਇਹਨਾਂ ਦਾ?
ਇਹ ਤਾਂ ਵੀਡੀਓ ਦੇਖੀ ਤੀ।
ਅੱਛਾ, ਵੀਡੀਓ ਦੇਖੀ, ਵੀਡੀਓ ਦੇ ਜ਼ਰੀਏ ਇੱਥੇ ਪਹੁੰਚੇ ਸੀਗੇ ਤੇ ਹੁਣ ਆਰਾਮ ਆ ਬਿਲਕੁਲ?
ਹਾਂਜੀ ਹਾਂਜੀ, ਹੁਣ ਥੋੜ੍ਹਾ ਥੋੜ੍ਹਾ ਕਿਤੇ ਕਿਤੇ ਦਰਦ ਹੋਣ ਥੋੜ੍ਹੀ ਵਾਰ ਜੇ ਨਾ।
ਕੋਈ ਪੈਸੇ ਤਾਂ ਨਹੀਂ ਹੈਗੇ ਬ- ਕੋਈ ਬਾਹਲੇ ਲੈਂਦੇ?
ਨਾ ਨਾ ਜੀ, ਕੋਈ ਵਜ੍ਹਾ ਨਹੀਂ ਜ਼ਿਆਦਾ।
ਅੱਛਾ, ਠੀਕ ਹੈ ਜੀ। ਆਪਣੇ ਪ੍ਰੋਬਲਮ ਸੀ ਕਾਹਦੀ ਜੀ?
ਹਾਂ, ਦਰਿਆ ਜੀ ਆਹ ਉਰੇ ਕੁੱਲੇ ਤੋਂ ਚੱਲਦਾ।
ਅੱਛਾ ਜੀ, ਹੁਣ ਕਿਵੇਂ ਆ ਜੀ?
ਠੀਕ ਹੈ ਜੀ, ਮੇਰੇ ਤਾਂ ਇੱਕ ਵਾਰੀ 'ਚ ਹੀ। ਆਹ ਦੂਜੀ ਵਾਰ ਆਇਆ, ਦੂਜੀ ਵਾਰ ਆਇਆ ਇੱਕ ਵਾਰ।
ਹੈ ਜੀ? ਅੱਛਾ, ਦੂਜੀ ਵਾਰ ਆਏ ਹੋ, ਆਰਾਮ ਆ ਹੁਣ?
ਹਾਂ ਜੀ ਹਾਂ।
ਚਲੋ ਠੀਕ ਹੈ ਜੀ।
ਕਿਉਂ ਜਿਵੇਂ ਦੱਸਿਆ ਸੀ ਉਂਝ ਕਰ ਮੈਂ ਆਪ ਵੀ ਕਰ ਲੈਣਾ।
ਅੱਛਾ ਅੱਛਾ, ਉਵੇਂ ਜਿਵੇਂ ਕੋਈ ਬਾਹਲੇ ਬਾਰੇ ਪੱਟੀਆਂ ਤਾਂ ਨਹੀਂ ਲਾਏ?
ਹਾਂ। ਨਾ ਨਾ, ਉਹ ਪੱਟੀਆਂ ਤਾਂ ਉਹ ਤਾਂ ਲਾਉਣੀਆਂ ਨੇ ਮਾੜਾ ਮੋਟਾ ਹਾਂ, ਨਾ ਨਾ ਨਾ, ਉਹ ਗੱਲ ਨਹੀਂ ਕਰੀ।
ਨਹੀਂ ਨਹੀਂ, ਉਹ ਬਾਰੇ ਜਿਵੇਂ ਬਾਰੇ ਬੂਰੇ ਲਾ ਲੈਂਦੇ ਆ, ਉਹ ਉਹ ਨਹੀਂ ਹੈਗਾ ਨਾ, ਉਹਦੇ ਨਾਲ ਨੁਕਸਾਨ ਹੋ ਜਾਂਦਾ।
ਨਾ ਨਾ।
ਤੇ ਆਪਣੇ ਜੀ ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਹੈ ਆਪਣਾ?
ਦਰਿਆ।
ਦਰਿਆਪੁਰ ਹੈ ਬਈ।
ਅੱਛਾ, ਠੀਕ ਆ ਜੀ।
ਹਾਂ ਹਾਂ ਬਈ, ਫਰਕ ਹੈ ਬਾਈ।
ਹੁਣ ਕਾਹਦੀ ਪ੍ਰੋਬਲਮ ਸੀਗੀ ਆਪਾਂ ਨੂੰ?
ਮੈਨੂੰ ਤਾਂ ਰੀੜ੍ਹ ਦੀ ਹੱਡੀ ਤੋਂ ਆ, ਲੱਤ ਦੀ ਹੈ ਵਾਲੀ।
ਅੱਛਾ, ਲੱਤ ਦੀ ਆ।
ਹਾਂ, ਹੁਣ ਇਹ ਤਾਂ ਹੋ ਗਏ ਦੋ ਸਾਲ, ਉਹ ਆਏ ਅਸੀਂ ਦੂਜੀ ਏਲੀ ਆ ਇਹ।
ਹੁਣ ਕਿੰਨੇ ਕੁ ਟਾਈਮ ਦੀ ਹੈ ਪੁਰਾਣੀ ਇਹ? ਦੋ ਸਾਲ। ਦੂਜੀ ਵਾਰੀ ਤੋਂ ਕੋਈ ਫਰਕ ਲੱਗਿਆ ਜਾਂ?
ਹਾਂ ਵੀ ਕੱਲ ਲੱਗਿਆ ਲੱਤ ਨੂੰ ਫਰਕ ਹੁਣ।
ਠੀਕ ਹੈ ਜੀ।
ਹਾਂਜੀ।
ਤਾਂ ਆਪਾਂ ਦੁਬਾਰਾ ਦੱਸ ਦਈਏ, ਮੂਸੇ ਦੇ ਵਿੱਚ ਖੜੇ ਆ ਤੇ ਭੈਣ ਗਗਨਦੀਪ ਸਾਡੇ ਨਾਲ ਆ। ਤਾਂ ਆਪਾਂ ਦੱਸ ਦਈਏ ਦੁਬਾਰਾ ਇੱਕ ਵਾਰ, ਭੈਣ ਦੱਸ ਦੇ ਵੀ ਕਾਹਦੇ ਕਾਹਦੇ ਇਲਾਜ ਇੱਥੇ ਹੁੰਦੇ ਹੈਗੇ।
ਵੀਰੇ ਗੋਡੇ ਦਾ, ਢੂਈ ਦਾ, ਸਰਵਾਈਕਲ ਦਾ, L five S one, sciatica pain, ਪੈਰ ਦਾ ਸੁੰਨ ਹੋਣਾ, ਹੱਥਾਂ ਦਾ ਸਰਵਾਈਕਲ ਨਾਲ, ਬਾਹਾਂ ਦਾ ਦੋਨਾਂ ਦਾ ਸੁੰਨਪਨ, ਇਸ ਤਰ੍ਹਾਂ।
ਹੂੰ ਆਪਾਂ ਇਹ ਕਹਿ ਸਕਦੇ ਵੀ ਕਿਤੋਂ ਵੀ ਤੁਸੀਂ ਗੇੜੇ ਗੂੜੇ ਦੇ ਲਏ, ਡਾਕਟਰਾਂ ਨੂੰ ਦਿਖਾ ਲਿਆ, ਤੁਹਾਡਾ ਇਲਾਜ ਨਹੀਂ ਹੋਇਆ ਨਾ, ਪੈਸੇ ਪੱਟ ਲਏ, ਤਾਂ ਇੱਕ ਵਾਰ ਜ਼ਰੂਰ ਇੱਥੇ ਆ ਕੇ ਜਾਵੇ। ਆਉਣ ਦੇ ਵਿੱਚ ਤੁਹਾਡਾ ਕੋਈ ਨੁਕਸਾਨ ਨਹੀਂ ਹੈਗਾ, ਤੁਹਾਡਾ ਫਾਇਦਾ ਹੀ ਹੋਊਗਾ।
ਨੁਕਸਾਨ ਨਹੀਂ, ਜ਼ਿਆਦਾਤਰ ਆਪਰੇਟ ਕੇਸ ਵਾਲੇ ਬਹੁਤ ਜ਼ਿਆਦਾ ਇਹ ਚੀਜ਼ 'ਚ ਸਕਸੈਸ ਹੁੰਦੇ ਨੇ।
ਆਪਾਂ ਪਹਿਲਾਂ ਵੀ ਦੇਖੇ ਸੀ ਜਿਹੜੇ ਜਮ੍ਹਾਂ ਆਪਰੇਸ਼ਨ ਦੇ ਪਹੁੰਚੇ ਹੋਏ ਸੀ, ਜਿਨ੍ਹਾਂ ਨੂੰ ਆਪਰੇਸ਼ਨ ਕਹਿਤਾ ਸੀਗਾ।
ਹਾਂਜੀ, ਪਹੁੰਚੇ ਹੋਏ, ਹਾਂਜੀ ਹਾਂਜੀ
ਤਾਂ ਆਪਣੀ ਵੀ ਗੱਲ ਦੱਸਦੇ ਵੀ ਆਪਣੇ ਘਰ ਦੇ ਵਿੱਚ, ਫੈਮਿਲੀ ਦੇ ਵਿੱਚ ਪਹਿਲਾਂ ਕਿਵੇਂ ਤੁਸੀਂ ਸ਼ੁਰੂਆਤ ਹੋਈ ਸੀ ਤੁਹਾਡੀ?
ਹਾਂਜੀ। ਸ਼ੁਰੂਆਤ ਵੀਰੇ ਸਾਡੇ ਵੀ ਪ੍ਰੋਬਲਮ ਸੀ, ਮੇਰੀ ਜਠਾਣੀ ਨੂੰ, ਉਹ ਠੀਕ ਹੋਏ ਸੀ, ਉਸ ਤੋਂ ਬਾਅਦ ਮੈਂ ਇਸ ਲਾਈਨ 'ਚ ਗਈ ਹਾਂ, ਮਤਲਬ ਆਫਟਰ।
ਜੀ ਠੀਕ ਹੈ ਜੀ।
ਹਾਂਜੀ।
ਹਾਂਜੀ, ਉਹਨਾਂ ਨੇ ਕਿੱਥੋਂ ਤੱਕ ਦਿਖਾ ਲਿਆ ਸੀਗਾ ਜੀ? ਉਹ
ਉਹਨਾਂ ਨੇ ਵੀਰੇ ਉਹਨਾਂ ਨੂੰ ਵੀ ਆਪਰੇਟ ਹੀ ਦੱਸਿਆ ਸੀਗਾ।
ਆਪਰੇਟ ਦੱਸਿਆ ਸੀਗਾ।
ਦੱਸਿਆ ਸੀ, ਹਾਂਜੀ।
ਜੀ ਜੀ। ਪਹਿਲਾਂ ਘਰ ਦੇ ਵਿੱਚ ਹੀ ਇਲਾਜ ਕੀਤਾ ਸੀਗਾ, ਜਿਹੜਾ ਆਪਰੇਟ ਤੱਕ ਪਹੁੰਚਿਆ ਹੋਇਆ ਪੇਸ਼ੈਂਟ ਸੀਗਾ ਉਹ ਠੀਕ ਹੋ ਗਿਆ ਸੀ।
ਹਾਂਜੀ।
ਫਿਰ ਚਲੋ ਇਹਨਾਂ ਨੇ ਦੇਖਿਆ ਵੀ ਜਦੋਂ ਆਪਾਂ ਦੇ ਕੋਲ ਕਲਾ ਹੈਗੀ ਆ, ਫਿਜ਼ੀਓਥੈਰੇਪੀ ਕੀਤੀ ਹੋਈ ਆ ਨਾ, ਤਾਂ ਆਪਾਂ ਉਹਦਾ ਲੋਕਾਂ ਨੂੰ ਵੀ ਫਾਇਦਾ ਹੋ ਜੇ, ਕਿਸੇ ਦੇ ਚਾਰ ਰੁਪਈਏ ਬਚ ਜਾਣ, ਕਿਸੇ ਦੀ ਸਿਹਤ ਬਚ ਜੇ।
ਕਲਾ, ਹਾਂਜੀ ਹਾਂਜੀ
ਤਾਂ ਤੁਸੀਂ ਇੱਕ ਵਾਰ ਜ਼ਰੂਰ ਆਉਣਾ ਮੂਸੇ ਭੈਣ ਗਗਨਦੀਪ ਦੇ ਕੋਲ, ਜਮ੍ਹਾਂ ਰੋਡ ਦੇ ਉੱਪਰ ਹੀ ਆ ਜਾਂਦਾ। ਇੱਧਰ ਮੂਸੇ ਵਾਲੇ ਦੀ ਸਮਾਧ, ਇੱਧਰ ਕੋਠੀ ਆ ਜਾਂਦੀ ਹੈ ਜੀ। ਤਾਂ ਇੱਥੇ ਸਾਹਮਣੇ ਤੁਸੀਂ ਆਉਣਾ, ਸਕਰੀਨ ਦੇ ਉੱਤੇ ਨੰਬਰ ਵੀ ਪਾਇਆ ਹੋਇਆ, ਇੱਕ ਦੋ ਦਿਨ ਪਹਿਲਾਂ ਤੁਸੀਂ ਅਪਾਇੰਟਮੈਂਟ ਵੀ ਲੈ ਸਕਦੇ ਹੋ ਨਾ, ਪੁੱਛ ਕੇ ਕਾਲ ਕਰਕੇ ਤੁਸੀਂ ਆ ਸਕਦੇ ਹੋ ਜੀ।
ਹਾਂਜੀ ਹਾਂਜੀ ਹਾਂਜੀ।